ਗੋਭੀ ਆਲੂ ਮਟਰ ਦੀ ਸਬਜ਼ੀ ਤਾਂ ਆਪਾਂ ਘਰ ਵਿੱਚ ਬਣਾਉਂਦੇ ਹੀ ਹਾਂ, ਪਰ ਅੱਜ ਇਹ ਸਬਜ਼ੀ ਮੈਂ ਥੋੜੇ ਜਿਹੇ ਵੱਖਰੇ ਤਰੀਕੇ ਨਾਲ ਬਣਾਵਾਂਗੀ ਔਰ ਇਸ ਤਰੀਕੇ ਨਾਲ ਬਣੀ ਹੋਈ ਗੋਭੀ ਆਲੂ ਮਟਰ ਦੀ ਸਬਜ਼ੀ ਤੁਹਾਨੂੰ ਖਾਣ 'ਚ ਬਹੁਤ ਹੀ ਸਵਾਦ ਲੱਗੇਗੀ। ਨਾਲ ਹੀ ਮੇਰੀ ਇੱਕ ਛੋਟੀ ਜਿਹੀ ਰਿਕੁਐਸਟ ਹੈ ਕਿ ਜਿਨ੍ਹਾਂ ਨੇ ਹਜੇ ਤੱਕ Punjabi Veg Masala ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ, ਤਾਂ ਪਲੀਜ਼ ਸਬਸਕ੍ਰਾਈਬ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਿਓ ਜੀ। ਤੇ ਸਬਜ਼ੀ ਬਣਾਉਣ ਵਾਸਤੇ ਮੈਂ ਇੱਥੇ ਲੈ ਰਹੀ ਹਾਂ ਗੋਭੀ ਦਾ ਇੱਕ ਫੁੱਲ, ਤੇ ਟੰਡਲ ਵਗੈਰਾ ਤੋੜਨ ਤੋਂ ਬਾਅਦ ਨਾ ਇਹ ਵਜ਼ਨ ਵਿੱਚ ਜਿਹੜੀ ਗੋਭੀ ਹੈ ਅੱਧਾ ਕਿਲੋ ਹੈ। ਤੇ ਸਭ ਤੋਂ ਪਹਿਲਾਂ ਨਾ ਆਪਾਂ ਇਹ ਗੋਭੀ ਦੇ ਨਾ ਵੱਡੇ ਵੱਡੇ ਪੀਸ ਕਰ ਲਵਾਂਗੇ। ਇਹ ਜਿਹੜੇ ਫੁੱਲ ਜੇ ਨਾ ਛੋਟੇ ਛੋਟੇ, ਇਹਨਾਂ ਨੂੰ ਕੱਟ ਕੇ ਵੱਖਰਾ ਕਰ ਲਾਂਗੇ ਇਸ ਤਰ੍ਹਾਂ। ਤੇ ਉਸ ਤੋਂ ਬਾਅਦ ਫਿਰ ਇਹਨਾਂ ਨੂੰ ਕੱਟ ਕੇ ਆਪਾਂ ਛੋਟੇ ਕਰ ਲਾਂਗੇ ਜਿੰਨੇ ਕਿ ਆਪਾਂ ਨੂੰ ਚਾਹੀਦੇ ਨੇ। ਤੇ ਗੋਭੀ ਨੂੰ ਤੋੜਨ ਤੋਂ ਬਾਅਦ ਨਾ ਜਿਹੜੇ ਤੇ ਹੋਣਗੇ ਛੋਟੇ ਛੋਟੇ ਪੀਸ, ਜਿਹੜੇ ਗੋਭੀ ਦੇ ਛੋਟੇ ਫੁੱਲ ਹੁੰਦੇ ਨਾ ਵਿੱਚ, ਉਹਨਾਂ ਤੇ ਇਸ ਤਰ੍ਹਾਂ ਹੀ ਰਹਿਣ ਦੇਵਾਂਗੇ, ਕਿਉਂਕਿ ਅੰਦਰੋਂ ਤੇ ਜਿਹੜੇ ਗੋਭੀ ਦੇ ਪੀਸ ਨੇ ਉਹ ਛੋਟੇ ਹੁੰਦੇ ਨੇ ਤੇ ਬਾਹਰਲੇ ਵੱਡੇ ਹੁੰਦੇ ਨੇ। ਤੇ ਜਿਹੜੇ ਹੋਣਗੇ ਥੋੜੇ ਜਿਹੇ ਵੱਡੇ, ਉਹਨਾਂ ਨੂੰ ਆਪਾਂ ਦੋ ਕਰ ਲਵਾਂਗੇ ਇਸ ਤਰ੍ਹਾਂ ਵਿੱਚੋਂ ਦੀ ਕੱਟ ਕੇ। ਤੇ ਜਿਹੜੇ ਹੋਣਗੇ ਨਾ ਬਹੁਤ ਜ਼ਿਆਦਾ ਵੱਡੇ, ਉਹਨਾਂ ਨੂੰ ਆਪਾਂ ਕੱਟ ਕੇ ਤਿੰਨ ਜਾਂ ਚਾਰ ਕਰ ਲਵਾਂਗੇ ਇੱਕੋ ਜਿਹੇ। ਆ ਦੇਖੋ, ਇਹ ਥੋੜਾ ਵੱਡਾ ਹੈ ਤੇ ਇਹਨੂੰ ਆਪਾਂ ਚਾਰ ਬਣਾ ਲਵਾਂਗੇ। ਤੇ ਹੁਣ ਇਹ ਕੱਟੀ ਹੋਈ ਗੋਭੀ ਨੂੰ ਨਾ ਆਪਾਂ ਸਾਦੇ ਪਾਣੀ ਨਾਲ ਪਹਿਲਾਂ ਧੋ ਲਵਾਂਗੇ। ਤੇ ਗੋਭੀ ਨੂੰ ਚੰਗੀ ਤਰ੍ਹਾਂ ਧੋਣ ਤੋਂ ਬਾਅਦ ਨਾ ਇੱਕ ਵਾਰੀ ਆਪਾਂ ਥੋੜੀ ਦੇਰ ਗਰਮ ਪਾਣੀ 'ਚ ਪਾ ਕੇ ਵੀ ਰੱਖਾਂਗੇ, ਤਾਂ ਕਿ ਗੋਭੀ ਜਿਹੜੀ ਹੈ ਚੰਗੀ ਤਰ੍ਹਾਂ ਸਾਫ਼ ਹੋ ਜਾਵੇ। ਤੇ ਗੋਭੀ ਨੂੰ ਪਹਿਲਾਂ ਅੱਛੀ ਤਰ੍ਹਾਂ ਚੈੱਕ ਵੀ ਕਰ ਲੈਣਾ ਧੋਣ ਤੋਂ ਪਹਿਲਾਂ। ਤੇ ਇਸ ਤਰ੍ਹਾਂ ਕੀ ਹੈ ਕਿ ਗੋਭੀ ਅੱਛੀ ਤਰ੍ਹਾਂ ਸਾਫ਼ ਹੋ ਜਾਏਗੀ। ਥੋੜੀ ਦੇਰ ਇਹਨੂੰ ਇਸ ਤਰ੍ਹਾਂ ਹੀ ਪਿਆ ਰਹਿਣ ਦੇਵਾਂਗੇ। ਤੇ ਨਾਲ ਹੀ ਨਾ ਗਰਮ ਪਾਣੀ ਦੇ ਵਿੱਚ ਗੋਭੀ ਦੇ ਵਿੱਚ ਆਪਾਂ ਥੋੜਾ ਜਿਹਾ ਲੂਣ ਵੀ ਪਾਵਾਂਗੇ। ਲੂਣ ਪਾ ਲਵੋ ਤੇ ਭਾਵੇਂ ਸਿਰਕਾ ਪਾ ਲਵੋ, ਦੋਵਾਂ ਚੋਂ ਕੁਝ ਵੀ ਪਾ ਸਕਦੇ ਹਾਂ। ਤੇ ਬਸ ਇਸ ਤਰ੍ਹਾਂ ਹੁਣ 10 ਮਿੰਟ ਤੱਕ, 15 ਮਿੰਟ ਤੱਕ ਪਈ ਰਹਿਣ ਦੇਵਾਂਗੇ। ਹੁਣ ਆਪਾਂ ਲਵਾਂਗੇ ਇੱਕ ਵੱਡੇ ਸਾਈਜ਼ ਦਾ ਮਿਕਸਿੰਗ ਬਾਉਲ ਤੇ ਉਹਦੇ ਵਿੱਚ ਪਾਵਾਂਗੇ ਅੱਧਾ ਕੱਪ ਤਾਜ਼ਾ ਤੇ ਗਾੜਾ ਦਹੀਂ। ਤਾਜ਼ੇ ਨਾਲ ਮੇਰਾ ਮਤਲਬ ਹੈ ਕਿ ਦਹੀਂ ਖੱਟਾ ਨਹੀਂ ਹੋਣਾ ਚਾਹੀਦਾ, ਔਰ ਜੇਕਰ ਦਹੀਂ ਗਾੜਾ ਨਾ ਹੋਵੇ ਤੇ ਉਹਨੂੰ ਥੋੜੀ ਦੇਰ ਛਾਨਣੀ 'ਚ ਪਾ ਕੇ ਰੱਖ ਦਿਓ, ਛਾਨਣੀ ਜਾਂ ਪੋਨੀ ਦੇ ਵਿੱਚ, ਤੇ ਉਹ ਗਾੜਾ ਹੋ ਜਾਏਗਾ, ਉਹਦਾ ਪਾਣੀ ਨਿਕਲ ਜਾਏਗਾ। ਤੇ ਦਹੀਂ ਦੇ ਵਿੱਚ ਆਪਾਂ ਪਾਵਾਂਗੇ ਇੱਕ ਵੱਡਾ ਚਮਚ ਭਰ ਕੇ ਲਸਣ, ਅਦਰਕ ਤੇ ਹਰੀ ਮਿਰਚ ਦਾ ਪੇਸਟ। ਇਹ ਪੇਸਟ ਨੂੰ ਬਣਾਉਣ ਵਾਸਤੇ ਮੈਂ 3 ਹਰੀਆਂ ਮਿਰਚਾਂ, 5 ਤੋਂ 6 ਤੁਰੀਆਂ ਲਸਣ ਦੀਆਂ ਤੇ ਅੱਧਾ ਇੰਚ ਅਦਰਕ ਲੈ ਕੇ ਤੇ ਪਾਣੀ ਪਾ ਕੇ ਇਹਨਾਂ ਨੂੰ ਗ੍ਰਾਈਂਡ ਕਰਕੇ ਪੇਸਟ ਬਣਾ ਲਿਆ ਹੈ। ਤੇ ਨਾਲ ਹੀ ਪਾਵਾਂਗੇ ਹੱਥ ਨਾਲ ਕ੍ਰਸ਼ ਕੀਤੀ ਹੋਈ ਇੱਕ ਵੱਡਾ ਚਮਚ ਭਰ ਕੇ ਕਸੂਰੀ ਮੇਥੀ। ਨਾਲ ਹੀ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਹਿੰਗ, ਚਮਚ ਦਾ ਚੌਥਾ ਹਿੱਸਾ ਪੀਸੀਆਂ ਹੋਈਆਂ ਕਾਲੀਆਂ ਮਿਰਚਾਂ, ਇੱਕ ਛੋਟਾ ਚਮਚ ਭਰ ਕੇ ਲੂਣ, ਅੱਧਾ ਛੋਟਾ ਚਮਚ ਹਲਦੀ ਤੇ ਇੱਕ ਛੋਟਾ ਚਮਚ ਭਰ ਕੇ ਪਾਵਾਂਗੇ ਕਸ਼ਮੀਰੀ ਲਾਲ ਮਿਰਚਾਂ ਦਾ, ਸਬਜ਼ੀ ਦਾ ਕਲਰ ਬਹੁਤ ਵਧੀਆ ਆਏਗਾ। ਤੇ ਇਹ ਸਾਰੀਆਂ ਚੀਜ਼ਾਂ ਦੇ ਨਾਲ ਹੀ ਨਾ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਵੱਡਾ ਚਮਚ ਭਰ ਕੇ ਕੱਚਾ ਸਰੋਂ ਦਾ ਤੇਲ। ਤੇ ਬਸ ਹੁਣ ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ, ਦਹੀਂ ਦੀ ਕੋਈ ਵੀ ਫੁੱਟੀ ਨਹੀਂ ਰਹਿਣੀ ਚਾਹੀਦੀ। ਤੇ ਲਓ ਜੀ, ਦਹੀਂ ਔਰ ਮਸਾਲਿਆਂ ਵਾਲਾ ਪੇਸਟ ਹੋ ਗਿਆ ਤਿਆਰ। ਤੇ ਹੁਣ ਇਹ ਤਿਆਰ ਪੇਸਟ ਦੇ ਵਿੱਚ ਆਪਾਂ ਪਾਵਾਂਗੇ ਇਹ ਗੋਭੀ। ਤੇ ਗੋਭੀ ਨੂੰ ਗਰਮ ਪਾਣੀ 'ਚ 15 ਮਿੰਟ ਰੱਖਣ ਤੋਂ ਬਾਅਦ ਮੈਂ 5 ਮਿੰਟ ਛਾਨਣੀ ਵਿੱਚ ਵੀ ਰੱਖਿਆ ਹੈ, ਤਾਂ ਕਿ ਇਹਦਾ ਜਿਹੜਾ ਪਾਣੀ ਹੈ ਉਹ ਨੁੱਚੜ ਜਾਵੇ। ਤੇ ਗੋਭੀ ਦੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਇਸ ਤਰ੍ਹਾਂ ਦੇ ਕੱਟੇ ਹੋਏ 3 ਮੀਡੀਅਮ ਸਾਈਜ਼ ਦੇ ਆਲੂ।
ਤੇ ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਨਾ ਚੰਗੀ ਤਰ੍ਹਾਂ ਮਿਕਸ ਕਰ ਦਵਾਂਗੇ। ਇੰਨੀ ਚੰਗੀ ਤਰ੍ਹਾਂ ਮਿਕਸ ਕਰਾਂਗੇ ਕਿ ਜਿਹੜਾ ਇਹ ਦਹੀਂ ਵਾਲਾ ਪੇਸਟ ਹੈ ਨਾ, ਇਹ ਆਲੂ ਔਰ ਗੋਭੀ ਦੇ ਉੱਤੇ ਚੰਗੀ ਤਰ੍ਹਾਂ ਕੋਟ ਹੋ ਜਾਵੇ। ਤੇ ਇਹ ਲਓ ਜੀ, ਦਹੀਂ ਦਾ ਜਿਹੜਾ ਪੇਸਟ ਹੈ ਨਾ, ਦਹੀਂ ਔਰ ਮਸਾਲਿਆਂ ਵਾਲਾ, ਗੋਭੀ ਔਰ ਆਲੂ ਦੇ ਉੱਤੇ ਚੰਗੀ ਤਰ੍ਹਾਂ ਲੱਗ ਚੁੱਕਿਆ ਹੈ, ਮਤਲਬ ਕਿ ਆਲੂ ਔਰ ਗੋਭੀ ਅੱਛੀ ਤਰ੍ਹਾਂ ਮੈਰੀਨੇਟ ਹੋ ਗਏ ਨੇ। ਤੇ ਇਹਨਾਂ ਨੂੰ ਨਾ ਹੁਣ ਇਸ ਤਰ੍ਹਾਂ ਥੋੜੀ ਦੇਰ ਪਏ ਰਹਿਣ ਦੇਵਾਂਗੇ ਤੇ ਉਦੋਂ ਤੱਕ ਆਪਾਂ ਤੜਕਾ ਬਣਾ ਕੇ ਤਿਆਰ ਕਰ ਲੈਂਦੇ ਹਾਂ। ਤੇ ਤੜਕਾ ਲਗਾਉਣ ਵਾਸਤੇ ਇੱਕ ਕੜਾਈ ਦੇ ਵਿੱਚ ਨਾ 3 ਤੋਂ 4 ਵੱਡੇ ਚਮਚ ਸਰ੍ਹੋਂ ਦਾ ਤੇਲ ਪਾ ਕੇ ਗਰਮ ਕਰ ਲਵਾਂਗੇ। ਤੇ ਸਰ੍ਹੋਂ ਦੇ ਤੇਲ ਦੇ ਇਲਾਵਾ ਤੁਸੀਂ ਕੋਈ ਵੀ ਤੇਲ ਲੈ ਸਕਦੇ ਹੋ ਜਿਹੜਾ ਤੁਸੀਂ ਯੂਜ਼ ਕਰਦੇ ਹੋ। ਜਦੋਂ ਤੇਲ ਚੰਗੀ ਤਰ੍ਹਾਂ ਗਰਮ ਹੋ ਜਾਏਗਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਛੋਟਾ ਚਮਚ ਜੀਰੇ ਦਾ। ਹੋਰ ਜੀਰਾ ਚੰਗੀ ਤਰ੍ਹਾਂ ਤੜਕ ਜਾਏਗਾ ਨਾ ਜਦੋਂ, ਉਦੋਂ ਇਹਦੇ ਵਿੱਚ ਇਸ ਤਰ੍ਹਾਂ ਦੇ ਕੱਟੇ ਹੋਏ 2 ਮੀਡੀਅਮ ਸਾਈਜ਼ ਦੇ ਪਿਆਜ਼ ਪਾਵਾਂਗੇ। ਤੇ ਪਿਆਜ਼ਾਂ ਨੂੰ ਆਪਾਂ ਥੋੜਾ ਜਿਹਾ ਪਹਿਲਾਂ ਭੁੰਨ ਲਵਾਂਗੇ। ਤੇ ਜਦੋਂ ਪਿਆਜ਼ ਭੁੱਜ ਕੇ ਹਲਕੇ ਜਿਹੇ ਨਰਮ ਹੋ ਜਾਣਗੇ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਇਸ ਤਰ੍ਹਾਂ ਦਾ ਛੋਟਾ ਛੋਟਾ ਕੱਟਿਆ ਹੋਇਆ ਇੱਕ ਛੋਟਾ ਚਮਚ ਭਰ ਕੇ ਲਸਣ ਦਾ, ਤੇ ਨਾਲ ਹੀ ਇਸ ਤਰ੍ਹਾਂ ਦਾ ਬਰੀਕ ਕੱਟਿਆ ਹੋਇਆ, ਯਾਨੀ ਕਿ ਛੋਟਾ ਛੋਟਾ ਕੱਟਿਆ ਹੋਇਆ ਇੱਕ ਛੋਟਾ ਚਮਚ ਅਦਰਕ ਦਾ। ਬਸ ਅਦਰਕ ਲਸਣ ਨੂੰ ਵੀ ਮਿਕਸ ਕਰਕੇ ਨਾ ਪਿਆਜ਼ਾਂ ਦੇ ਵਿੱਚ ਤੇ ਇਹਨਾਂ ਨੂੰ ਭੁੰਨ ਲਾਂਗੇ। ਬੇਸ਼ੱਕ ਆਪਾਂ ਪੇਸਟ ਉਹਦੇ ਵਿੱਚ ਜਿਹੜੀ ਗੋਭੀ ਮੈਰੀਨੇਟ ਕੀਤੀ ਹੈ, ਯਾਨੀ ਕਿ ਜਿਹੜਾ ਪੇਸਟ ਬਣਾਇਆ ਹੈ, ਉਹਦੇ ਵਿੱਚ ਲਸਣ ਅਦਰਕ ਪਾਇਆ ਹੈ, ਲੇਕਿਨ ਤੜਕੇ ਦੇ ਵਿੱਚ ਵੀ ਇਸ ਤਰ੍ਹਾਂ ਦਾ ਬਰੀਕ ਕੱਟ ਕੇ ਜ਼ਰੂਰ ਪਾਣਾ ਹੈ। ਤੇ ਲਓ ਜੀ, ਲਸਣ ਅਦਰਕ ਔਰ ਪਿਆਜ਼ ਤੇ ਗਏ ਨੇ ਭੁੱਜ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਸ ਤਰ੍ਹਾਂ ਦੇ ਛੋਟੇ ਛੋਟੇ ਕੱਟੇ ਹੋਏ 2 ਟਮਾਟਰ। ਤੇ ਟਮਾਟਰਾਂ ਦੇ ਨਾਲ ਹੀ ਨਾ ਅੱਧਾ ਛੋਟਾ ਚਮਚ ਲੂਣ ਵੀ ਪਾਵਾਂਗੇ। ਉਹ ਕੀ ਹੈ ਨਾ ਕਿ ਟਮਾਟਰਾਂ ਦੇ ਨਾਲ ਹੀ ਲੂਣ ਪਾਉਣ ਨਾਲ ਟਮਾਟਰ ਛੇਤੀ ਗਲ ਜਾਂਦੇ ਨੇ। ਤੇ ਇਹ ਵੀ ਧਿਆਨ ਰੱਖਣਾ ਹੈ ਕਿ ਲੂਣ ਆਪਾਂ ਗੋਭੀ ਨੂੰ, ਆਲੂ ਨੂੰ ਮੈਰੀਨੇਟ ਕਰਨ ਲੱਗਿਆਂ ਵੀ ਪਾਇਆ ਹੈ, ਤੇ ਉਸ ਹਿਸਾਬ ਨਾਲ ਹੀ ਪਾਇਓ। ਤੇ ਬਸ ਇਹ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਨਾ ਹੁਣ ਆਪਾਂ ਟਮਾਟਰਾਂ ਨੂੰ ਨਰਮ ਹੋਣ ਤੱਕ ਪਕਾ ਲੈਣਾ। ਤੇ ਹੁਣ ਇੱਥੇ ਦੇਖੋ ਜੀ, ਟਮਾਟਰ ਵੀ ਨਰਮ ਹੋ ਚੁੱਕੇ ਨੇ ਭੁੱਜ ਕੇ, ਹੈ ਨਾ। ਮੈਸ਼ ਆਪਾਂ ਇਹਨਾਂ ਨੂੰ ਨਹੀਂ ਕਰਨਾ, ਬਸ ਇੰਨਾ ਕੁ ਭੁੰਨਣਾ ਹੈ ਕਿ ਇਹ ਨਰਮ ਹੋ ਜਾਣ। ਤੇ ਹੁਣ ਗੈਸ ਦੀ ਫਲੇਮ ਨੂੰ ਸਿਮ ਕਰਕੇ ਇਹਦੇ ਵਿੱਚ ਬਾਕੀ ਦੇ ਮਸਾਲੇ ਪਾਵਾਂਗੇ। ਇੱਕ ਛੋਟਾ ਚਮਚ ਭਰ ਕੇ ਪਾਵਾਂਗੇ ਧਨੀਆ ਪਾਊਡਰ, ਤੇ ਗਰਮ ਮਸਾਲੇ ਦੀ ਜਗ੍ਹਾ ਮੈਂ ਇਹਦੇ ਵਿੱਚ ਪਾ ਰਹੀ ਹਾਂ ਇੱਕ ਛੋਟਾ ਚਮਚ ਭਰ ਕੇ ਕਿਚਨ ਕਿੰਗ ਮਸਾਲਾ। ਤੁਸੀਂ ਚਾਹੋ ਤਾਂ ਗਰਮ ਮਸਾਲਾ ਵੀ ਪਾ ਸਕਦੇ ਹੋ, ਪਰ ਕਿਚਨ ਕਿੰਗ ਮਸਾਲੇ ਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ। ਤੇ ਬਾਕੀ ਸਾਰੇ ਮਸਾਲੇ ਜਿਹੜੇ ਨੇ ਉਹ ਤੇ ਮੈਂ ਉਹਦੇ ਵਿੱਚ ਪਾ ਹੀ ਦਿੱਤੇ ਨੇ ਗੋਭੀ ਨੂੰ ਜਦੋਂ ਮੈਰੀਨੇਟ ਕੀਤਾ ਹੈ। ਤੇ ਇਹਦੇ ਵਿੱਚ ਹੁਣ ਸਿਰਫ ਧਨੀਆ ਪਾਊਡਰ ਤੇ ਕਿਚਨ ਕਿੰਗ ਮਸਾਲਾ ਪਾਇਆ ਤੇ ਥੋੜਾ ਜਿਹਾ ਲੂਣ ਪਾਇਆ ਤੜਕੇ ਜੋਗਾ ਬਸ। ਤੇ ਸਪਾਈਸੀ ਵਾਲੀਆਂ ਲਾਲ ਮਿਰਚਾਂ ਮੈਂ ਇਹਦੇ ਵਿੱਚ ਨਹੀਂ ਪਾ ਰਹੀ ਹਾਂ। ਜੇਕਰ ਤੁਸੀਂ ਸਪਾਈਸੀ ਖਾਣਾ ਪਸੰਦ ਕਰਦੇ ਹੋ ਤੇ ਲਾਲ ਮਿਰਚਾਂ ਪਾ ਸਕਦੇ ਹੋ, ਕਿਉਂਕਿ ਕਿਚਨ ਕਿੰਗ ਮਸਾਲਾ ਜਿਹੜਾ ਇਹ ਵੀ ਥੋੜਾ ਜਿਹਾ ਸਪਾਈਸੀ ਹੀ ਹੁੰਦਾ ਹੈ। ਤੇ ਮਸਾਲਿਆਂ ਨੂੰ ਥੋੜਾ ਜਿਹਾ ਭੁੰਨਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮੈਰੀਨੇਟ ਕਰਕੇ ਰੱਖੇ ਹੋਏ ਗੋਭੀ ਤੇ ਆਲੂ। ਤੜਕਾ ਸਾਡਾ ਵਧੀਆ ਤਿਆਰ ਹੋ ਗਿਆ। ਬਸ ਤੜਕਾ ਤਿਆਰ ਹੋ ਜਾਵੇ ਤੇ ਗੋਭੀ ਆਲੂ ਪਾ ਲਵੋ। ਤੇ ਸਬਜ਼ੀ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ। ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਿਓ, ਤੁਹਾਨੂੰ ਬਹੁਤ ਪਸੰਦ ਆਏਗੀ। ਸਿੰਪਲ ਗੋਭੀ ਦੀ ਸਬਜ਼ੀ, ਫਰਾਈ ਕਰਕੇ ਗੋਭੀ ਦੀ ਸਬਜ਼ੀ ਤੇ ਤੁਸੀਂ ਬੜੀ ਵਾਰੀ ਬਣਾ ਕੇ ਖਾਧੀ ਹੋਏਗੀ, ਤੇ ਇਸ ਵਾਰ ਤੁਸੀਂ ਇਸ ਤਰ੍ਹਾਂ ਦੀ ਗੋਭੀ ਜ਼ਰੂਰ ਬਣਾਇਓ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਏਗੀ। ਤੇ ਹੁਣ ਇਹ ਗੋਭੀ ਔਰ ਆਲੂ ਨੂੰ ਆਪਾਂ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਵਾਂਗੇ।
ਤੇ ਮਿਕਸ ਕਰਕੇ ਨਾ ਗੈਸ ਦੀ ਮੀਡੀਅਮ ਫਲੇਮ ਤੇ ਆਪਾਂ ਇਹਨਾਂ ਨੂੰ ਢੱਕ ਕੇ ਪਕਾਵਾਂਗੇ। ਪਾਣੀ ਆਪਾਂ ਇਹਦੇ ਵਿੱਚ ਬਿਲਕੁਲ ਨਹੀਂ ਪਾਣਾ, ਕਿਉਂਕਿ ਦਹੀਂ ਵੀ ਆਪਣਾ ਪਾਣੀ ਛੱਡੇਗਾ, ਇਹਦੇ ਵਿੱਚ ਪਾਇਆ ਹੈ, ਮਸਾਲੇ ਵੀ ਪਾਏ ਨੇ। ਠੀਕ ਹੈ ਜੀ। ਤੇ ਲਓ ਜੀ, ਸਾਰੀਆਂ ਚੀਜ਼ਾਂ ਹੋ ਗਈਆਂ ਮਿਕਸ। ਹੁਣ ਆਪਾਂ ਇਹਨੂੰ ਦੇਣਾ ਢੱਕ। ਢੱਕ ਕੇ ਤੇ ਗੈਸ ਦੀ ਫਲੇਮ ਨੂੰ ਕਰ ਦੇਣਾ ਮੀਡੀਅਮ। ਤੇ ਮੀਡੀਅਮ ਕਰਕੇ ਨਾ ਇਹਨੂੰ ਆਪਾਂ ਹਾਫ ਕੁੱਕ ਹੋਣ ਤੱਕ, ਯਾਨੀ ਕਿ 50% ਤੱਕ ਪੱਕਣ ਤੱਕ ਪਕਾਵਾਂਗੇ, ਪਰ ਵਿੱਚ ਇੱਕ ਦੋ ਵਾਰੀ ਚਲਾਉਣਾ ਵੀ ਜ਼ਰੂਰ ਹੈ। ਤੇ ਹੁਣ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਆਪਾਂ ਮੀਡੀਅਮ, ਤੇ ਮੀਡੀਅਮ ਫਲੇਮ ਤੇ ਨਾ ਆਲੂ ਔਰ ਗੋਭੀ ਨੂੰ ਹਾਫ ਕੁੱਕ ਹੋਣ ਤੱਕ ਪਕਾਵਾਂਗੇ, ਯਾਨੀ ਕਿ 50% ਤੱਕ ਪੱਕ ਜਾਣ ਉਦੋਂ ਤੱਕ ਪਕਾਵਾਂਗੇ, ਪਰ ਵਿੱਚ ਇੱਕ ਦੋ ਵਾਰੀ ਚਲਾਉਣਾ ਵੀ ਜ਼ਰੂਰ ਹੈ। ਮੀਡੀਅਮ ਫਲੇਮ ਤੇ ਨਾ ਆਲੂ ਔਰ ਗੋਭੀ ਨੂੰ ਥੋੜੀ ਦੇਰ ਪਕਾਉਣ ਤੋਂ ਬਾਅਦ ਇਹ ਨਾ ਅੱਧੇ ਪੱਕ ਚੁੱਕੇ ਨੇ ਦੋਨੋਂ ਚੀਜ਼ਾਂ, ਆਲੂ ਵੀ ਔਰ ਗੋਭੀ ਵੀ। ਠੀਕ ਹੈ। ਤੇ ਇੰਨੀ ਦੇਰ 'ਚ ਜੇ ਤੁਹਾਨੂੰ ਲੱਗੇ ਨਾ ਕਿ ਸੇਕ ਜ਼ਿਆਦਾ ਹੈ ਤੇ ਸੇਕ ਥੋੜਾ ਘੱਟ ਕਰ ਲਵੋ। ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਪਾਣੀ ਹੈ ਨਾ, ਪਾਣੀ ਤੇ ਆਪਾਂ ਬਿਲਕੁਲ ਵੀ ਨਹੀਂ ਪਾਇਆ। ਤੇ ਹੁਣ ਜਦੋਂ ਇਹ ਅੱਧੀਆਂ ਪੱਕ ਜਾਣਗੀਆਂ ਨਾ ਦੋਨੋਂ ਚੀਜ਼ਾਂ, ਆਲੂ ਵੀ ਔਰ ਗੋਭੀ ਵੀ, ਤੇ ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ 1 ਕੱਪ ਫਰੋਜ਼ਨ ਮਟਰ। ਮੈਂ ਇੱਥੇ ਫਰੋਜ਼ਨ ਮਟਰ ਲਏ ਨੇ, ਇਸ ਕਰਕੇ ਬਾਅਦ ਵਿੱਚ ਪਾ ਰਹੀ ਹਾਂ। ਜੇਕਰ ਤੁਸੀਂ ਫਰੈਸ਼ ਮਟਰ ਲਵੋ ਤੇ ਆਲੂ ਗੋਭੀ ਦੇ ਨਾਲ ਹੀ ਪਾ ਸਕਦੇ ਹੋ, ਨਾਲ ਹੀ ਪੱਕ ਜਾਣਗੇ। ਠੀਕ ਹੈ। ਹੁਣ ਮਿਕਸ ਕਰਕੇ ਨਾ ਫਿਰ ਤੋਂ, ਤੇ ਹੁਣ ਗੈਸ ਦੀ ਫਲੇਮ ਨੂੰ ਸਿਮ ਕਰ ਦੇਵਾਂਗੇ, ਕਿਉਂਕਿ ਪਹਿਲਾਂ ਪਾਣੀ ਜ਼ਿਆਦਾ ਛੱਡਿਆ ਸੀ ਇਹਦੇ ਵਿੱਚ ਹੈਗਾ ਸੀ, ਤੇ ਹੁਣ ਥੋੜਾ ਘਟ ਗਿਆ, ਤੇ ਹੁਣ ਸਿਮ ਫਲੇਮ ਤੇ ਆਪਾਂ ਇਹਨਾਂ ਨੂੰ ਪੂਰੀ ਪੱਕਣ ਤੱਕ ਪਕਾਵਾਂਗੇ। ਠੀਕ ਹੈ ਜੀ। ਲਓ ਜੀ, ਢੱਕ ਦਿੱਤਾ ਇਹਨੂੰ। ਹੁਣ ਗੈਸ ਦੀ ਫਲੇਮ ਨੂੰ ਕਰਤਾ ਸਿਮ, ਤੇ ਇਹਨੂੰ ਹੁਣ ਆਪਾਂ ਪੂਰਾ ਪੱਕਣ ਦਿੰਨੇ ਆ। ਮਟਰ ਪਾਉਣ ਤੋਂ ਬਾਅਦ ਨਾ ਸਿਮ ਫਲੇਮ ਤੇ ਮੈਂ ਆਲੂ ਨੂੰ, ਗੋਭੀ ਨੂੰ ਔਰ ਮਟਰਾਂ ਨੂੰ ਨਾ 10 ਮਿੰਟ ਤੱਕ ਹੋਰ ਪਕਾਇਆ ਹੈ। ਤੇ ਜਿਹੜੇ ਆਲੂ ਗੋਭੀ ਵਿੱਚ ਕਸਰ ਸੀ ਨਾ, ਉਹ ਵੀ ਪੂਰੀ ਹੋ ਗਈ ਹੈ ਤੇ ਸਬਜ਼ੀ ਪੱਕ ਵੀ ਗਈ ਹੈ। ਮੈਂ ਤੁਹਾਨੂੰ ਹੁਣੇ ਦਿਖਾਨੀ ਆ, ਸਬਜ਼ੀ ਨਰਮ ਹੋ ਗਈ ਹੈ ਪੱਕ ਕੇ। ਤੇ ਐਸੇ ਸਟੇਜ ਤੇ ਜੇਕਰ ਤੁਹਾਨੂੰ ਲੱਗੇ ਨਾ ਕਿ ਸਬਜ਼ੀ ਵਿੱਚ ਪਾਣੀ ਹੈ ਤੇ ਫਿਰ ਥੋੜੀ ਦੇਰ ਖੁੱਲਾ ਪਕਾ ਲਵੋ, ਤੇ ਜੇਕਰ ਨਹੀਂ ਹੈ ਤਾਂ ਫਿਰ ਸਬਜ਼ੀ ਤਿਆਰ ਹੈ। ਪਹਿਲਾਂ ਮੈਂ ਤੁਹਾਨੂੰ ਆਲੂ ਦਿਖਾਨੀ ਆ। ਇਹ ਦੇਖੋ ਜੀ, ਆਲੂ ਜਿਹੜੇ ਨੇ ਗਰਮ ਨੇ ਨਾ, ਮੈਂ ਹੱਥ ਨਾਲ ਦਿਖਾ ਨਹੀਂ ਸਕਦੀ ਹੈ, ਤੁਸੀਂ ਚਮਚ ਨਾਲ ਦੇਖੋ ਪੱਕ ਚੁੱਕੇ ਨੇ। ਤੇ ਜਿਹੜੀ ਗੋਭੀ ਹੈ ਉਹ ਵੀ ਵਧੀਆ ਨਰਮ ਹੋ ਚੁੱਕੀ ਹੈ, ਬਹੁਤ ਹੀ ਵਧੀਆ। ਤੇ ਮਟਰ ਤਾਂ ਵੈਸੇ ਹੀ ਫਰੋਜ਼ਨ ਨੇ, ਜਲਦੀ ਪੱਕ ਜਾਂਦੇ ਨੇ। ਠੀਕ ਹੈ ਜੀ। ਤੇ ਹੁਣ ਕੀ ਕਰਾਂਗੇ ਆਪਾਂ, ਥੋੜਾ ਜਿਹਾ ਸਬਜ਼ੀ ਦੇ ਵਿੱਚ ਪਾਣੀ ਹੈ ਤੇ ਬਸ 1 ਮਿੰਟ ਤੱਕ ਹੋਰ ਖੁੱਲਾ ਪਕਾਵਾਂਗੇ, ਤਾਂ ਕਿ ਜਿਹੜਾ ਥੋੜਾ ਜਿਹਾ ਵੀ ਪਾਣੀ ਹੈ ਨਾ ਉਹ ਵੀ ਸੁੱਕ ਜਾਵੇ ਤੇ ਸਾਰਾ ਮਸਾਲਾ ਸਬਜ਼ੀ ਦੇ ਉੱਤੇ ਅੱਛੀ ਤਰ੍ਹਾਂ ਲੱਗ ਜਾਵੇ। ਠੀਕ ਹੈ ਜੀ। ਥੋੜਾ ਜਿਹਾ ਹੋਰ ਪੱਕਣ ਦਿੰਨੇ ਆਪਾਂ। ਤੇ 1 ਮਿੰਟ ਤੱਕ ਖੁੱਲਾ ਪਕਾਉਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਧਨੀਆ। ਧਨੀਏ ਨਾਲ ਤੇ ਸਬਜ਼ੀ ਦਾ ਸਵਾਦ ਔਰ ਰੰਗਤ ਦੋਨੋਂ ਚੀਜ਼ਾਂ ਵੱਧ ਜਾਂਦੀਆਂ ਨੇ। ਤੇ ਬਸ ਧਨੀਏ ਨੂੰ ਵੀ ਹੁਣ ਆਪਾਂ ਮਿਕਸ ਕਰ ਦੇਵਾਂਗੇ ਚੰਗੀ ਤਰ੍ਹਾਂ ਤਿਆਰ ਸਬਜ਼ੀ ਦੇ ਵਿੱਚ, ਤੇ ਗੈਸ ਦੀ ਫਲੇਮ ਨੂੰ ਹੁਣ ਕਰ ਦੇਵਾਂਗੇ ਬੰਦ। ਤੇ ਲਓ ਜੀ, ਇਹ ਤਿਆਰ ਆਲੂ ਗੋਭੀ ਮਟਰ ਦੀ ਸਬਜ਼ੀ ਨੂੰ ਤੁਸੀਂ ਲੰਚ ਜਾਂ ਡਿਨਰ ਵਿੱਚ ਬਣਾ ਕੇ ਰੋਟੀ, ਪਰਾਂਠੇ ਜਾਂ ਨਾਨ ਨਾਲ ਖਾਓ, ਇਹ ਬਹੁਤ ਹੀ ਸਵਾਦ ਲੱਗਦੀ ਹੈ। ਛੇਤੀ ਮਿਲਦੇ ਹਾਂ ਨਵੀਂ ਰੈਸਿਪੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।